ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸੀਮਾ?
ਠੀਕ ਹੈ।
ਠੀਕ ਹੋ?
ਹਾਂਜੀ।
ਅੱਛਾ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕੀ ਗੱਲ ਆ, ਵਾਧੂ ਸੂਟ ਆਏ ਜਿਹੜੇ ਚੁੱਕ ਚੁੱਕ ਕੇ ਸੁੱਟਣ ਡਏ ਹੋ?
ਨਹੀਂ ਨਹੀਂ, ਵਾਧੂ ਨਹੀਂ ਆਏ।
ਹਾਂਜੀ।
ਆਏ ਹੀ ਸੀਮਾ ਦੇ ਭਰਾ ਭਰਜਾਈ ਤੇ ਆਹ ਦੇ ਗਈ ਭੈੜ ਭਸੁੰਨੇ ਜੇ ਸੂਟ ਦੇ ਗਈ।
ਹਾਂ। ਅੱਛਾ।
ਭਲਾ ਮੈਂ ਇਹੋ ਜਿਹੇ ਪਾਉਂਦੀ ਆ? ਹੈਂ, ਪਹਿਲਾਂ ਨਾ ਇੱਕ ਮਿੰਟ ਆ ਵੇ, ਇਹਨੂੰ ਸੁੰਘ ਕੇ ਵੇ। ਹੈਂ, ਫਰਨੈਲ ਦੀ ਸਮੈਲ ਆਉਣ ਡਈ, ਪੇਟੀਆਂ ਚੋਂ ਕੱਢ ਕੇ ਇਸ ਸੂਟ ਦੇ ਗਏ। ਏਦਾਂ ਦੀਵਾਲੀ ਦੇਈ ਦੀ ਧੀਆਂ ਭੈਣਾਂ ਨੂੰ?
ਚਲੋ ਭੈਣ ਜੀ, ਜਿੰਨੀ ਉਹਨਾਂ ਦੀ ਹੈਸੀਅਤ ਆ ਉਹ ਦੇ ਗਏ ਵਿਚਾਰੇ, ਹੈਂ, ਤੇ ਕੋਈ ਗੱਲ ਨਹੀਂ, ਚਲੋ ਸਵਾਓ ਪਾ ਕੇ ਇਹਨਾਂ ਨੂੰ।
ਮੈਂ ਤਾਂ ਕਦੀ ਨਾ ਸਵਾਵਾਂ। ਹੈਂ, ਪਹਿਲਾਂ ਮੈਨੂੰ ਤੂੰ ਇੰਨੀ ਗੱਲ ਦਾ ਜਵਾਬ ਦੇ ਵੀ ਤੇਰੇ ਵੀਰ ਨੇ ਕਦੀ ਮੈਨੂੰ ਏਦਾਂ ਦੇ ਸੂਟ ਪਵਾਏ ਸੀ ਜਿਹੜੇ ਮੈਂ ਹੁਣ ਪਾਵਾਂਗੀ? ਮੈਂ ਨਹੀਂ ਪਾਉਂਦੀ।
ਨਹੀਂ ਪਵਾਏ, ਕੋਈ ਗੱਲ ਨਹੀਂ, ਜੇ ਤੁਸੀਂ ਬਾਹਰ ਅੰਦਰ ਨਹੀਂ ਪਾਉਣੇ ਤੇ ਘਰ ਪਾ ਲਓ ਸਵਾ ਕੇ। ਵੀਰ ਦੀ ਹੈਸੀਅਤ ਹੈਗੀ, ਉਹਨਾਂ ਨੇ ਤੁਹਾਨੂੰ ਵਧੀਆ ਲਿਆ ਕੇ ਪਵਾ ਤੇ, ਠੀਕ ਹੈ ਨਾ? ਉਹ ਜਿੰਨੇ ਜੋਗੇ ਹੈਗੇ ਵਿਚਾਰੇ ਲੈ ਆਏ ਦਿਨ ਤਿਉਹਾਰ। ਏਦਾਂ ਨਹੀਂ ਕਰੀਦਾ ਭੈਣ ਜੀ, ਦਿਲ ਨਹੀਂ ਤੋੜੀਦਾ ਨੂੰਹ ਧੀ ਦਾ, ਏਦਾਂ ਨਹੀਂ ਚੰਗਾ ਲੱਗਦਾ ਹੈਗਾ।
ਉਹ ਨਹੀਂ,
ਘਰ ਪਾ ਲਿਓ ਸਵਾ ਕੇ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਗੁਰਦੀਪ, ਨਹੀਂ ਹੈਸੀਅਤ ਹੈਗੀ ਨਾ ਤੇ ਨਾ ਦੇਣ, ਅਸੀਂ ਕੋਈ ਮੰਗਣ ਨਹੀਂ ਗਏ ਉਹਨਾਂ ਕੋਲੋਂ, ਨਾ ਦੇਣ।
ਮੰਗਣ ਤੇ ਕੋਈ ਵੀ ਨਹੀਂ ਜਾਂਦਾ, ਪਰ ਹਰ ਇੱਕ ਮਾਂ ਪਿਓ ਦੀ ਰੀਝ ਹੁੰਦੀ ਹੈ ਕਿ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਦੀਵਾਲੀ ਦੇ ਦਾ ਤਿਉਹਾਰ ਜਾਂ ਕੋਈ ਵੀ ਤਿਉਹਾਰ ਚਲੋ ਦਈਏ। ਹਾਂ, ਹਰ ਇੱਕ ਦੀ ਜਿੰਨੀ ਹੈਸੀਅਤ ਉਹਨੇ ਉਸ ਦੇ ਮੁਤਾਬਕ ਹਰ ਕੋਈ ਦੇ ਜਾਂਦਾ ਵਾ। ਹਰ ਇੱਕ ਦਾ ਦਿਲ ਕਰਦਾ ਅਸੀਂ ਆਪਣੀਆਂ ਧੀਆਂ ਨੂੰ ਦਈਏ। ਮੇਰੀ ਗੱਲ ਸੁਣੋ, ਤੇ ਇੰਜ ਨਾ ਕਰੋ ਤੁਸੀਂ, ਕੋਈ ਗੱਲ ਨਹੀਂ।
ਗੁਰਦੀਪ, ਮੈਂ ਤੇ ਸਮਾਉਣਾ ਨਹੀਂ ਉਹ, ਨਾ ਮੈਨੂੰ ਲੋੜ ਆ ਸੂਟ ਸਵਾਉਣ ਦੀ, ਮੈਂ ਨਹੀਂ ਸਮਾਉਣਾ।
ਚਲੋ ਫਿਰ ਮੈਨੂੰ ਦੇ ਦਿਓ, ਮੈਂ ਸਵਾ ਲਾਂਗੀ।
ਅੱਛਾ, ਤੈਨੂੰ ਦੇ ਦੇਵਾਂ ਹੁਣ ਮੈਂ?
ਹੂੰ।
ਹੈਂ, ਅਸੀਂ ਕਦੀ ਤੈਨੂੰ ਏਦਾਂ ਦੇ ਦਿੱਤੇ ਆ?
ਹੂੰ।
ਸੋਹਣੀ ਦੀਵਾਲੀ ਤੈਨੂੰ ਦੇਈਦੀ ਆ। ਜੇ ਮੈਂ ਨਹੀਂ ਪਾਉਣਾ ਤੇ ਤੈਨੂੰ ਮੈਂ ਦੇ ਦਾਂਗੀ? ਕਦੀ ਵੀ ਨਹੀਂ ਗਏ, ਵਧੀਆ ਸੂਟ ਲੈ ਕੇ ਦਵਾਂਗੀ ਤੈਨੂੰ ਮੈਂ।
ਕੋਈ ਗੱਲ ਨਹੀਂ, ਇਹ ਵੀ ਵਧੀਆ ਹੀ ਆ, ਮਾੜਾ ਹੈ? ਸਵਾ ਲਾਂਗੀ ਮੈਂ, ਫਿਰ ਕੀ ਹੋਇਆ? ਮੈਂ ਧੀ ਦੇ ਪੇਕਿਆਂ ਤੋਂ ਸੂਟ ਕੱਪੜੇ ਆਏ ਤੇ ਮੈਂ ਸਵਾ ਲਾਂਗੀ। ਤੁਸੀਂ ਨਹੀਂ ਸਵਾਉਣਾ ਨਾ ਸਵਾਓ, ਮੈਨੂੰ ਦੇ ਦਿਓ, ਮੈਂ ਆਪੇ ਸਵਾ ਲਾਂਗੀ।
ਨਾਲੇ ਗੁਰਦੀਪ, ਤੂੰ ਤੇ ਉਹਨਾਂ ਨੂੰ ਆਪੇ ਹੀ ਸਲਾਉਣਾ, ਕਿਉਂਕਿ ਰਿਸ਼ਤਾ ਜੋ ਤੂੰ ਕਰਵਾਇਆ, ਤੈਨੂੰ ਤੇ ਆਪੇ ਚੰਗੇ ਲੱਗਣੇ, ਤੈਨੂੰ ਤੇ ਅਖੀਨ ਖੱਬਾਂ ਆਪੇ ਸੋਹਣੀਆਂ ਲੱਗਣੀਆਂ।
ਤੇ ਭੈਣ ਜੀ ਮਾੜਾ ਕਰਾਤਾ ਰਿਸ਼ਤਾ ਕਰਾਤਾ ਤੇ ਕੁੜੀ ਦੇ ਚੰਗੀ, ਕੁੜੀ ਦੀ ਚੰਗਿਆਈ ਵੇਖੋ, ਲੈਣ ਦੇਣ ਨੂੰ ਆਪਾਂ ਕੀ ਕਰਨਾ। ਚੱਲ ਸੀਮਾ, ਨਹੀਂ ਸਵਾਣੇ ਇਹਨਾਂ ਨੇ, ਤੂੰ ਚੁੱਕ ਮੇਰੀ ਧੀ ਦੋਵੇਂ ਸੂਟ, ਤੂੰ ਸਵਾ, ਤੂੰ ਪਾ, ਚੁੱਕ ਤੂੰ ਆ ਗਿਫਟ ਵੀ ਚੁੱਕ ਮੇਰਾ ਪੁੱਤ, ਲੈ ਜਾ ਤੂੰ, ਹਾਂ ਤੂੰ ਰੱਖ, ਤੂੰ ਸਿਰ ਮੱਥੇ ਲਾਈ ਦੀਆਂ ਹੁੰਦੀਆਂ ਪੇਕੇ ਦੇ ਕੇ ਜਾਣ ਚੀਜ਼ਾਂ ਤੇ। ਕੋਈ ਗੱਲ ਨਹੀਂ ਭੈਣ ਜੀ, ਏਦਾਂ ਨਹੀਂ ਕਰੀਦਾ ਹੁੰਦਾ, ਹੌਂਸਲਾ ਦੇਈਦਾ ਹੁੰਦਾ।
ਉੱਠ, ਮੂਰਤੀ ਬਣ ਕੇ ਬੈਠੀ ਆ। ਪੇਕੇ ਆਏ ਸੀ ਤੇ ਬੜੀਆਂ ਪੈਲਾਂ ਪਾਉਂਦੀ ਹਾਂ, ਬੜੀ ਰੀਝ ਚਾਅ ਦੇ ਨਾਲ ਉਹਨਾਂ ਦੇ ਅੱਗੇ ਕੋਲਡ ਡਰਿੰਕ ਲਿਆ ਕੇ ਰੱਖੀ ਸੀ, ਤੇ ਤੈਨੂੰ ਨੀ ਪਤਾ ਭੂਆ ਸੱਸ ਆਈ ਆ ਤੇ ਉਹਦੇ ਜਗ੍ਹਾ ਵੀ ਕੁਛ ਲਿਆਉਣਾ ਵਾ।
ਲੈ ਆਂਦੀ ਭੈਣ ਜੀ, ਕੋਈ ਗੱਲ ਨਹੀਂ। ਪਿਆਰ ਨਾਲ ਵੀ ਬੋਲ ਲਿਆ ਕਰੋ ਮਾਸਾ ਦੋ ਬੋਲ ਕੁੜੀ ਨਾਲ, ਤੁਸੀਂ ਤੇ ਹਰ ਵੇਲੇ ਉਹਨੂੰ ਪੈਂਦੇ ਜੇ ਅੱਗੋਂ।
ਮੇਰੀ ਸੁਣ ਗੱਲ, ਇਹ ਰਿਸ਼ਤਾ ਕਰਾਇਆ ਤੂੰ, ਤਾਂ ਕਰਕੇ ਮੈਂ ਚੁੱਪ ਆ ਵੀ ਤੂੰ ਹੈਗੀ ਮੇਰੀ ਨਨਾਣ, ਮੈਂ ਤਾਂ ਨਹੀਂ ਤੈਨੂੰ ਕੁਛ ਬੋਲਦੀ। ਹੈਂ, ਜੇ ਕਿਤੇ ਹੋਰ ਕਿਸੇ ਨੇ ਕਰਾਇਆ ਹੁੰਦਾ ਨਾ ਤੇ ਮੈਂ ਦੱਸ ਪਤਾ ਦੇਣਾ ਸੀ ਹੁਣ ਨੂੰ, ਕਦੋਂ ਦੀ ਮੈਂ ਘਰੋਂ ਕੱਢੀ ਹੋਣੀ ਸੀ, ਮੈਂ ਤੈਨੂੰ ਦੱਸਾਂ।
ਉਹ ਭੈਣ ਜੀ, ਸ਼ੁਕਰ ਕਰੋ, ਕੁੜੀ ਐਡੀ ਚੰਗੀ ਜੇ, ਕਿਤੇ ਜ਼ਬਾਨ ਨਹੀਂ ਗਈ ਉਹਦੇ ਮੂੰਹ ਦੇ ਵਿੱਚ। ਇੰਨੀਆਂ ਤੁਸੀਂ ਗੱਲਾਂ ਕਰਦੇ, ਚੁੱਪ ਕਰਕੇ ਸੁਣਦੀ ਰਹਿੰਦੀ ਵਿਚਾਰੀ। ਨਹੀਂ ਤੇ ਅੱਜ ਕੱਲ ਦੀਆਂ ਕੁੜੀਆਂ, ਅੱਜ ਕੱਲ ਦੀਆਂ ਕੁੜੀਆਂ ਤੇ ਸੱਸਾਂ ਨੂੰ ਆਪ ਕੱਢਣ ਨੂੰ ਫਿਰਨ ਬਾਹਰ, ਜਿੱਦਾਂ ਤੁਸੀਂ ਬੋਲਦੇ ਜੇ। ਹਜੇ ਤੇ ਇੰਨੀ ਚੰਗੀ ਕੁੜੀ ਮੈਂ ਤੁਹਾਨੂੰ ਲਿਆਤੀ, ਫੇਰ ਵੀ ਤੁਸੀਂ ਕਹੀ ਜਾਂਦੇ ਹੋ ਮੈਂ ਕੱਢ ਕੇ ਬਾਹਰ ਮਾਰਨੀ ਸੀ। ਕੀ ਮਾੜਾ ਕਰਤਾ ਮੈਂ ਤੁਹਾਡਾ? ਤੁਹਾਡਾ ਘਰ ਬਾਹਰ ਸਾਂਭਿਆ ਹੋਇਆ ਕੁੜੀ ਨੇ, ਹੋਰ ਕੀ ਚਾਹੀਦਾ ਤੁਹਾਨੂੰ? ਤੁਸੀਂ ਵੀ ਥੋੜਾ ਜ਼ਬਾਨ 'ਚ ਮਿੱਠਾਪਨ ਲਿਆਓ, ਮਿੱਠਾ ਬੋਲੋ ਥੋੜਾ ਤੁਸੀਂ ਵੀ ਕੁੜੀ ਨਾਲ।
ਮਾੜਾ ਹੀ ਆ ਗੁਰਦੀਪ, ਮਿਲ ਵਰਤਨ ਦੀ ਜਾਂਚ ਹੋਣੀ ਚਾਹੀਦੀ ਆ। ਮਿਲ ਵਰਤਨ ਦੀ ਜਾਂਚ ਉਹਨਾਂ ਨੂੰ ਬਿਲਕੁਲ ਨਹੀਂ ਹੈਗੀ। ਮੈਂ ਤੈਨੂੰ ਦੱਸਾਂ, ਇੱਕ ਤਿਉਹਾਰ ਆਂਦਾ ਸਾਲ 'ਚ ਦੀਵਾਲੀ ਦਾ, ਤੈਨੂੰ ਮੈਂ ਦੱਸਾਂ, ਉਹ ਬੜੇ ਵਧੀਆ ਤਰੀਕੇ ਨਾਲ ਲੋਕੀ ਆਪਣੀਆਂ ਧੀਆਂ ਭੈਣਾਂ ਨੂੰ ਦਿੰਦੇ, ਉਹ ਇੱਕ ਤਿਉਹਾਰ ਦੇਣ ਜੋਗੇ ਵੀ ਨਹੀਂ ਹੈਗੇ। ਅੱਗੋਂ ਪਿੱਛੋਂ ਨਾ ਕੁਛ ਲਿਆਉਣ ਨਾ ਕਰਨ, ਆਹ ਤਿਉਹਾਰ ਤੇ ਸੋਹਣੀ ਤਰ੍ਹਾਂ ਦੇ ਦੇਣ।
ਤੇ ਜਿਨ੍ਹਾਂ ਦੇ ਪੱਲੇ ਨਾ ਕੁਛ ਬਹੁਤਾ ਹੋਏਗਾ, ਉਹ ਕੀ ਕਰਨ? ਉਹ ਮਰ ਜਾਣ ਫਿਰ ਘਰੋਂ?
ਤੇ ਨਹੀਂ ਪੱਲੇ ਤੇ ਨਾ ਕਰਨ, ਕੁਛ ਨਾ ਕਰਨ, ਨਾ ਦੇਣ, ਕੁਛ ਵੀ ਨਾ ਲਿਆਣ।
ਪਰ ਦਿਲ ਤੇ ਹਰ ਇੱਕ ਮਾਂ ਪਿਓ ਦਾ, ਭੈਣ ਭਰਾ ਦਾ ਕਰਦਾ ਜੇ ਦੇਣ ਨੂੰ ਆਪਣੀ ਧੀ ਨੂੰ। ਮੇਰੀ ਗੱਲ ਸੁਣੋ, ਜੇ ਉਹ ਦੇ ਗਏ ਤੇ ਕੀ ਮਾੜਾ ਕਰ ਗਏ? ਕੋਈ ਗੱਲ ਨਹੀਂ, ਅੱਗੋਂ ਵਾਸਤੇ ਕੁੜੀ ਚੰਗੀ ਹੋਵੇ ਤੇ ਸਮਝਾ ਦੇ ਆਪਣੇ ਪੇਕਿਆਂ ਨੂੰ ਵੀ ਜੇ ਤੁਸੀਂ ਦੇਣ ਜੋਗੇ ਨਹੀਂ ਹੈਗੇ ਤੇ ਨਾ ਲਿਆਇਆ ਕਰੋ। ਮੇਰੀ ਸੱਸ ਬੱਤੀ ਬੱਤੀ ਗੱਲਾਂ ਕਰਦੀ ਜੇ, ਇੰਨੀਆਂ ਗੱਲਾਂ ਕਰਦੀ ਜੇ, ਇੰਨਾ ਮੂੰਹ ਪਾਟਾ ਜੇ ਮੇਰੀ ਸੱਸ ਦਾ।
ਮੈਂ ਲੈਣਾ ਸਭ ਕੁਛ ਹੈ, ਸ਼ੋਭਾ ਉਹਨਾਂ ਦੀ ਹੋਣੀ ਆ, ਇਹਦੀ ਹੋਣੀ ਆ, ਨਾਲੇ ਇਹਦੇ ਪੇਕਿਆਂ ਦੀ ਸ਼ੋਭਾ ਹੋਣੀ ਆ ਜਿਹੜੇ ਦੇ ਕੇ ਜਾਣਗੇ ਵੀ ਦੇ ਕੇ ਗਏ, ਸੋਹਣਾ ਦੇ ਕੇ ਗਏ ਆ। ਹੈਂ, ਰਿਸ਼ਤੇਦਾਰੀ ਦੇ ਵਿੱਚ ਵੀ ਕੋਈ ਪੁੱਛੇ ਤੇ ਕੀ ਦੱਸਾਂਗੀ ਮੈਂ ਕੀ ਦੇ ਕੇ ਗਏ ਆ।
ਪਰ ਭੈਣ ਜੀ, ਮੇਰੀ ਗੱਲ ਸੁਣੋ, ਜਿੰਨੇ ਜੋਗੇ ਹੈਗੇ ਵਿਚਾਰੇ ਦੇ ਗਏ, ਉਹਦੇ ਕੁੜੀ ਦੇ ਕਿਹੜੇ ਮਾਂ ਪਿਓ ਬੈਠੇ? ਫਿਰ ਵੀ ਅੱਜ ਕੱਲ ਮੈਂ ਕਹਿੰਦੀ ਚੰਗੇ ਜਾਨੋ ਭਰਾ ਭਰਜਾਈ ਜਿਹੜੇ ਆ ਕੇ ਦਿਨ ਤਿਉਹਾਰ ਕੁੜੀ ਨੂੰ ਸਾਰੇ ਦਿੰਦੇ, ਨਹੀਂ ਤੇ ਅੱਜ ਕੱਲ ਦੇ ਤੇ ਭਰਾ ਭਰਜਾਈਆਂ ਪੁੱਛਦੇ ਹੀ ਨਹੀਂ। ਉਹ ਵਿਚਾਰੀ ਕਿਹਨੂੰ ਦੱਸੇ ਆਪਣੇ ਦੁੱਖ ਸੁੱਖ? ਤੁਸੀਂ ਉਹਦੇ ਸਿਰ ਤੇ ਹੱਥ ਰੱਖੋ, ਉਹਨਾਂ ਪਿਆਰ ਨਾਲ ਰਿਹਾ ਕਰੋ, ਹਾਂ, ਮਾਂ ਬਣ ਕੇ ਰਵੋ ਉਹਦੀ। ਉਹਦੀ ਕਿਹੜੀ ਮਾਂ ਵਾ ਵਿਚਾਰੀ ਦੀ? ਤੇ ਤੁਸੀਂ ਤੇ ਆਪ ਉਹਨੂੰ ਇੰਨੀਆਂ ਗੱਲਾਂ ਕਰਦੇ ਹੋ, ਕਿੱਧਰ ਜਾਵੇ ਉਹ? ਉਹ ਵਿਚਾਰੀ ਅੰਦਰੋਂ ਅੰਦਰ ਪੀ ਜਾਂਦੀ ਆਪਣਾ ਗੁੱਸਾ ਤੇ ਚੁੱਪ ਕਰ ਜਾਂਦੀ, ਤੁਹਾਡੇ ਅੱਗੋਂ ਬੋਲਦੀ ਨਹੀਂ ਉਹ। ਮੈਂ ਕੁੜੀ ਦਾ ਇਹ ਚੀਜ਼ ਵੇਖਦੀ ਤੇ ਤੁਸੀਂ ਕਹਿੰਦੇ ਮੈਂ ਘਰੋਂ ਬਾਹਰ ਕੱਢ ਕੇ ਮਾਰਨੀ ਸੀ। ਉਹ ਤੇ ਕੁੜੀ ਬੜੀ ਚੰਗੀ ਹੈ ਜਿਹੜੀ ਤੁਹਾਡੇ ਘਰ ਆ ਗਈ, ਤੁਹਾਡੇ ਘਰ ਨੂੰ ਤੇ ਉਹਨੇ ਸਵਰਗ ਬਣਾਤਾ ਆ ਕੇ।
ਸੀਮਾ, ਸੀਮਾ, ਉਹ ਕਿੱਥੇ ਸੌਂ ਗਈ ਜਾ ਕੇ?
ਆ ਗਈ ਮੰਮੀ। ਇਹ ਲਓ ਭੂਆ ਜੀ ਪਾਣੀ।
ਪਾਣੀ ਲਿਆਈ ਆ? ਆ ਕਿਹੜੇ ਖੂਹ ਚੋਂ ਕੱਢ ਕੇ ਪਾਣੀ ਲਿਆਈ ਆ? ਨਾਲੇ ਮੇਰੀ ਗੱਲ ਸੁਣ, ਜਦੋਂ ਪੇਕੇ ਤੇਰੇ ਆਏ ਸੀ ਉਦੋਂ ਤਾਂ ਤੂੰ ਬੜੀ ਕੋਲਡ ਡਰਿੰਕ ਲੈ ਕੇ ਆਈ ਸਾਂ, ਤੇ ਹੁਣ ਫੋ- ਭੂਆ ਵਾਸਤੇ ਫੋਕਾ ਪਾਣੀ ਲੈ ਆਈ ਆ।
ਨਹੀਂ ਮੰਮੀ, ਕੋਲਡ ਡਰਿੰਕ ਮੈਂ ਤਾਂ ਨਹੀਂ ਲੈਂਦੀ, ਇਹਨਾਂ ਨੂੰ ਸ਼ੂਗਰ ਹੈ ਨਾ, ਇਸ ਕਰਕੇ। ਭੂਆ ਜੀ।
ਤੇ ਕੋਈ ਨਹੀਂ ਪੁੱਤਰ, ਮੈਂ ਪਾਣੀ ਪੀ ਲੈਣਾ ਵਾ, ਕੋਈ ਗੱਲ ਨਹੀਂ, ਮੈਨੂੰ ਨਹੀਂ ਕੋਲਡ ਡਰਿੰਕ ਦੀ ਲੋੜ ਹੈਗੀ। ਕੋਈ ਗੱਲ ਨਹੀਂ, ਇੰਝ ਨਾ ਸੋਚੋ ਤੁਸੀਂ, ਮੇਰਾ ਆਪਣਾ ਘਰ, ਮੇਰਾ ਕੋਈ ਬਾਹਰ ਦਾ ਘਰ ਆ ਜਿਹੜਾ ਮੈਂ ਆ ਕੇ ਤੇ ਕੋਲਡ ਡਰਿੰਕ ਪੀਣੀ ਪਹਿਲਾਂ ਜ਼ਰੂਰੀ। ਕੋਈ ਗੱਲ ਨਹੀਂ।
ਨਾਲੇ ਸੀਮਾ, ਮੇਰੀ ਗੱਲ ਸੁਣ, ਭੂਆ ਆਏ ਆ, ਉਹਨਾਂ ਨੂੰ ਪਹਿਲਾਂ ਪੁੱਛ ਵੀ ਰੋਟੀ ਖਾਣੀ ਹੈ ਤੇ ਰੋਟੀ ਬਣਾ, ਤੇ ਜੇ ਉਹਨਾਂ ਨੇ ਚਾਹ ਪੀਣੀ ਹੈ ਤੇ ਪਹਿਲਾਂ ਚਾਹ ਬਣਾ ਲਾ।
ਸੀਮਾ, ਮੇਰੀ ਗੱਲ ਸੁਣ ਪੁੱਤਰ, ਤੂੰ ਆਪਣਾ ਕੰਮ ਕਰ ਜਾ ਕੇ, ਹਜੇ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਹਜੇ ਮੈਂ ਥੱਕੀ ਹਾਂ। ਜਦੋਂ ਮੈਨੂੰ ਕਿਸੇ ਚੀਜ਼ ਦੀ ਲੋੜ ਹੈਗੀ ਨਾ, ਮੈਂ ਤੈਨੂੰ ਆਪੇ ਆਵਾਜ਼ ਦੇ ਦਾਂਗੀ ਕਿ ਸੀਮਾ ਆਹ ਬਣਾ ਦੇ ਮੈਨੂੰ, ਠੀਕ ਆ? ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਕਰ ਜਾ ਕੇ।
ਠੀਕ ਹੈ।
ਚੱਲ ਜਾ ਰਸੋਈ 'ਚ ਕੰਮ ਵੇਖ ਆਪਣਾ ਜਾ। ਸੀਮਾ, ਨਾਲੇ ਮੇਰੀ ਗੱਲ ਸੁਣ, ਆ ਕੱਪੜੇ ਬਦਲ ਲੈ, ਰਸੋਈ 'ਚ ਇਹਨਾਂ ਕੱਪੜਿਆਂ ਦੇ ਨਾਲ ਕੰਮ ਨਾ ਕਰੀ, ਜੇ ਕੋਈ ਦਾਗ ਹਲਦੀ ਦਾ ਲੱਗ ਗਿਆ ਸਾਰਾ ਸੂਟ ਦੇ ਸੱਤਿਆਨਾਸ਼ ਹੋ ਜਾਣੀ ਆ। ਪਹਿਲਾਂ ਜਾ ਕੇ ਕੱਪੜੇ ਬਦਲ ਤੇ ਫੇਰ ਰਸੋਈ 'ਚ ਕੰਮ ਕਰੀ ਜਾ ਕੇ।
ਠੀਕ ਹੈ ਮੰਮੀ।
ਨਾ ਗੁਰਦੀਪ, ਛੱਡ ਸਾਰੀਆਂ ਗੱਲਾਂ ਨੂੰ, ਆਪਾਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਆ। ਤੂੰ ਪਹਿਲਾਂ ਮੈਨੂੰ ਦੱਸ ਵੀ ਤੂੰ ਬੜੇ ਚਿਰ ਬਾਅਦ ਗੇੜਾ ਮਾਰਿਆ, ਕੀ ਗੱਲ ਤੇਰਾ ਦਿਲ ਨਹੀਂ ਕਰਦਾ ਆਉਣ ਨੂੰ?
ਕਰਦਾ ਭਾਬੀ, ਪਤਾ ਕੀ ਗੱਲ ਆ, ਘਰਾਂ ਦੇ ਕੰਮ ਹੀ ਬੜੇ ਇਹੋ ਜਿਹੇ ਹੁੰਦੇ ਆ। ਬਾਕੀ ਮੈਨੂੰ ਵੀਰੇ ਦਾ ਫੋਨ ਆਇਆ ਸੀ, ਕਹਿੰਦੇ ਮੈਂ ਜਦੋਂ ਦਾ ਬਾਹਰ ਗਿਆ ਵਾਂ ਤੇ ਤੂੰ ਗਈ ਕਿ ਨਹੀਂ ਗਈ?
ਹੂੰ।
ਮੈਂ ਕਿਹਾ ਨਹੀਂ ਮੈਂ ਗਈ। ਕਹਿੰਦੇ ਜਾ ਫਿਰ ਐਤਕੀ ਅੰਮ੍ਰਿਤਸਰ ਦੀ ਦੀਵਾਲੀ ਵੇਖ ਕੇ ਆ। ਤੇ ਮੈਂ ਤੇ ਫਿਰ ਆ ਗਈ, ਮੈਂ ਕਿਹਾ ਚੱਲ ਮੈਂ ਹੋ ਕੇ ਆਨੀ, ਨਾਲੇ ਦੋ ਚਾਰ ਦਿਨ ਤੁਹਾਡੇ ਕੋਲ ਰਹਿ ਕੇ ਆਨੀ ਆ। ਮੈਂ ਤੇ ਬੈਗ ਲੈ ਕੇ ਆਈ ਆ।
ਚੱਲ
ਤੇ ਆਉਂਦਿਆਂ ਤੁਸੀਂ ਉਹ ਗੱਲਾਂ ਕਰਨ ਲੱਗ ਪਏ ਜੇ, ਤੇ ਮੈਂ ਕਿਹਾ ਚੱਲ ਮੈਂ ਰਹਿ ਕੇ ਆਨੀ।
ਚੱਲ ਚੰਗਾ ਕੀਤਾ ਈ, ਚੱਲ ਚੰਗਾ ਕੀਤਾ ਜਿਹੜੀ ਤੂੰ ਚਾਰ ਦਿਨ ਰਹਿਣ ਆ ਗਈ ਆ। ਮੈਂ ਤੇ ਆਪਣੀ ਕੁੜੀ ਨੂੰ ਵੀ ਤੈਨੂੰ ਪਤਾ ਬਥੇਰਾ ਕਹਿੰਨੀ ਆ ਵੀ ਤੂੰ ਵੀ ਆ ਕੇ ਦੋ ਚਾਰ ਦਿਨ ਲਾ। ਉਹਦਾ ਤੇ ਸਹੁਰਿਆਂ ਨਾਲ ਇੰਨਾ ਪਿਆਰ ਹੈ ਨਾ, ਮਾਸਾ ਨਹੀਂ ਕਿਤੇ ਆਉਂਦੀ, ਇੰਨਾ ਚਿਰ ਹੋ ਗਿਆ ਉਹਨੂੰ ਇੱਥੇ ਆਈ ਨੂੰ, ਉਹ ਨਹੀਂ ਆਉਂਦੀ ਆਪਣਾ ਸਹੁਰਾ ਘਰ ਛੱਡ ਕੇ, ਬਸ ਆਪਣੇ ਘਰ 'ਚ ਹੀ ਬਿਜ਼ੀ ਰਹਿੰਦੀ ਆ। ਮੈਂ ਬਥੇਰਾ ਜ਼ੋਰ ਲਾਉਂਦੀ, ਬਥੇਰਾ ਜ਼ੋਰ ਲਾਉਂਦੀ, ਪਰ ਨਹੀਂ। ਮੈਂ ਤਾਂ ਕਹਿੰਦੀ ਸਾਂ ਚੱਲ ਉਹ ਵੀ ਆ ਜਾਂਦੀ ਤੇ ਦੋਵੇਂ ਰਲ ਕੇ ਭੂਆ ਭਤੀਜੀ ਚਾਰ ਦਿਨ ਰਹਿ ਲੈਂਦੀਆਂ।
ਚੱਲ ਭੈਣ ਜੀ ਵਧੀਆ ਸਗੋਂ, ਉਹਦਾ ਆਪਣੇ ਸਹੁਰਿਆਂ ਦੇ ਘਰ ਨਾਲ ਇੰਨਾ ਪਿਆਰ ਵਾ, ਆਪਣੀ ਸੱਸ ਨਾਲ, ਸਹੁਰੇ ਪਰਿਵਾਰ 'ਚ, ਤੇ ਕੋਈ ਗੱਲ ਨਹੀਂ, ਚੰਗਾ ਸਗੋਂ। ਪਰ ਫੇਰ ਵੀ ਇੱਕ ਵਾਰੀ ਫੋਨ ਕਰਕੇ ਕਹਿਣਾ ਕਿ ਭੂਆ ਆਈ ਤੇਰੀ, ਜੇ ਸ਼ਾਇਦ ਉਹਨੂੰ ਆਵੇ ਮਨ ਦੇ ਵਿੱਚ ਤੇ ਲਾਈ ਜਾਵੇ ਦੋ ਦਿਨ।
ਹਾਂ ਨਹੀਂ, ਮੈਂ ਕਰਾਂਗੀ ਉਹਨੂੰ ਫੋਨ, ਕਹਿੰਦੀ ਹਾਂ।
ਹਾਂ ਵੈਸੇ ਚਲੋ ਚੰਗਾ, ਕੁ ਧੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ।
ਕੋਈ ਗੱਲ ਨਹੀਂ, ਕਰਾਂਗੀ ਮੈਂ ਉਹਨੂੰ ਫੋਨ।
ਹਾਂ ਹਾਂ ਕੋਈ ਗੱਲ ਨਹੀਂ, ਵੇਖ ਲਿਓ ਕਰਕੇ।
ਗੁਰਦੀਪ, ਨਿਰਮਲ ਤੇ ਵੈਸੇ ਹੀ ਬਾਹਰ ਹੈਗਾ ਵਾ, ਤੇ ਕੁੜੀ ਦਾ ਤੇ ਆਪਣੀ ਸੱਸ ਨਾਲ ਇੰਨਾ ਪਿਆਰ ਆ, ਇੱਕ ਮਿੰਟ ਉਹਨੂੰ ਇਕੱਲਾ ਨਹੀਂ ਛੱਡਦੀ ਹੈਗੀ, ਪਤਾ ਨਹੀਂ ਉਹਦਾ ਰੋਟੀ ਪਾਣੀ 'ਚ ਹੀ ਲੱਗੀ ਰਹਿੰਦੀ ਹੈ। ਤੇ ਇਸ ਕਰਕੇ ਨਾ ਵੈਸੇ ਮੈਂ ਫੋਨ ਕਰਾਂਗੀ ਜ਼ਰੂਰ। ਮੈਂ ਤੇ ਬਾਹਰ ਨਿਰਮਲ ਨੂੰ ਵੀ ਫੋਨ ਕਰਦੀ ਵੀ ਤੂੰ ਹੀ ਕਿਤੇ ਉਹਨੂੰ ਫੋਨ ਕਰਕੇ ਕਹਿ ਦੇ ਵੀ ਮਾਂ ਕੋਲ ਚਾਰ ਦਿਨ ਚੱਲ ਜਾ, ਪਰ ਨਾ, ਉਹ ਨਹੀਂ ਆਉਂਦੀ, ਮਜਾਲ ਆ ਕਿਤੇ ਉਹ ਇੱਧਰ ਪੈਰ ਵੀ ਪਾ ਜੇ।
ਹਾਂ
ਚਲੋ ਕੋਈ ਨਹੀਂ, ਮੈਂ ਹੁਣ ਤੂੰ ਆਈ ਆ ਨਾ ਤੇ ਮੈਂ ਹੁਣ ਉਹਨੂੰ ਫੋਨ ਕਰਕੇ ਕਵਾਂਗੀ, ਨਿਰਮਲ ਨੂੰ ਵੀ ਕਵਾਂਗੀ ਤੇ ਕੁੜੀ ਨੂੰ ਵੀ ਕਹਿੰਦੀ ਵੀ ਚਾਰ ਦਿਨ ਲਾ ਜਾ ਆ ਕੇ।
ਆਹੋ ਤੇ ਹੋਰ ਕੀ, ਸਗੋਂ ਮੇਰੇ ਨਾਲ ਰਹਿ ਲਵੇ। ਤੇ ਬਾਕੀ ਚਲੋ ਜੇ ਆਪਣੇ ਘਰ ਧੀਆਂ ਸੁਖੀ ਹੋਣੀਆਂ ਚਾਹੀਦੀਆਂ, ਜੇ ਉਹ ਆਪਣੇ ਘਰ ਸੁਖੀ ਤੇ ਤੁਸੀਂ ਵੀ ਸੁਖੀ ਜੇ, ਜਿਹਦੀ ਧੀ ਸੁਖੀ ਉਹਦਾ ਜੱਗ ਸੁਖੀ, ਠੀਕ ਆ ਨਾ?
ਹਾਂ ਹਾਂ ਹਮ,
ਪਰ ਮੇਰੀ ਗੱਲ ਸੁਣੋ, ਹੁਣ ਧੀ ਵੱਲੋਂ ਤੇ ਤੁਹਾਨੂੰ ਠੰਡੀ ਹਵਾ ਆਉਂਦੀ, ਉਹਨੂੰ ਵੀ ਵਿਚਾਰੀ, ਉਹ ਵੀ ਕਿਸੇ ਦੀ ਧੀ ਆ, ਉਹਨੂੰ ਵੀ ਸੁਖੀ ਰੱਖੋ ਭੈਣ ਜੀ। ਇਹ ਸੋਚਿਆ ਕਰੋ, ਜਿਹੋ ਜਿਹੀ ਤੁਹਾਡੀ ਧੀ ਉਹੋ ਜਿਹੀ ਉਹ ਧੀ।
ਤੁਸੀਂ ਕਹੋ ਮੇਰੀਆਂ ਦੋ ਧੀਆਂ ਵਾ, ਉਹਨੂੰ ਵੀ ਪਿਆਰ ਨਾਲ ਰੱਖਿਆ ਕਰੋ, ਠੀਕ ਹੈ ਨਾ? ਚਲੋ ਕੋਈ ਗੱਲ ਨਹੀਂ, ਵੇਖਿਓ ਫਿਰ ਸੋਚ ਕੇ ਜੋ ਮੈਂ ਕਿਹਾ ਵੀ ਉਹ ਠੀਕ ਕਹਿਣ ਡਈ ਕਿ ਗਲਤ ਕਹਿਣ ਡਈ।
ਠੀਕ।
ਥੱਕ ਗਈ ਆ, ਤੁਰ ਤੁਰ ਕੇ ਥੱਕ ਗਈ ਆ। ਹਾਏ ਹਾਏ, ਆਵੇ ਕੀ ਹਾਲ ਬਣਿਆ ਪਿਆ, ਮਿੱਟੀ ਨਾਲ ਭਰਿਆ ਪਿਆ। ਇੰਨਾ ਨਹੀਂ ਕਰਦੀ ਕਿ ਮੈਂ ਚੱਦਰ ਧੋ ਲਾਂ, ਕੋਈ ਬਹਿਣਾ ਕੋਈ ਖਲੋਣਾ ਹੈ, ਕਮ ਸੇ ਕਮ ਸਫਾਈ ਤੇ ਰੱਖੇ। ਨੀ ਮਨਮੀਤ, ਮਨਮੀਤ, ਨੀ ਸੁਣਦੀ ਨੀ, ਬੋਲੀ ਐ?
ਦੱਸੋ।
ਆ ਤੂੰ ਮੇਰਾ ਪੰਦਰਾਂ ਦਿਨ ਹੋ ਗਏ ਨੇ ਬਿਸਤਰਾ ਨੀ ਵਿਛਾਇਆ, ਇੰਨਾ ਨਰਕ ਪਾਇਆ ਹੋਇਆ। ਮੇਰੀਆਂ ਚਾਰ ਪੰਜ ਸਹੇਲੀਆਂ ਆ ਜਾਣ, ਉਹ ਕੀ ਕਹਿਣਗੇ, ਤੇਰੀ ਨੂੰਹ ਇਹੋ ਜਿਹੀ ਹੈ।
ਨਹੀਂ ਤੇ ਮੈਂ ਕਹਿੰਦੀ ਸਹੇਲੀਆਂ ਲਿਆ ਕੇ ਇੱਥੇ ਬਾਇਆ ਕਰੋ।
ਤੇ ਫਿਰ ਮੇਰੀਆਂ ਸਹੇਲੀਆਂ, ਮੈਂ ਕਿੱਥੇ ਜਾਵਾਂ?
ਅੱਛਾ, ਮੈਂ ਅੰਦਰ ਦਾ ਕਰਾਂ ਕਿ ਬਾਹਰ ਦੇ ਕੰਮ ਕਰਾਂ?
ਆਹੋ, ਤੇ ਸਾਰੇ ਕੰਮ ਕਰਨੇ ਤੇ ਤੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ ਤੈਨੂੰ?
ਤੇ ਕੰਮ ਵਿਆਹ ਕੇ ਲਿਆਂਦਾ ਤੇ ਮੈਂ ਕੰਮ ਵਾਲੀ ਕੰਮ ਵਾਲੀ ਆ ਮੈਂ।
ਤੈਨੂੰ ਨਹੀਂ, ਤੈਨੂੰ ਖਾਣ ਵਾਸਤੇ ਲਿਆਂਦਾ? ਤੇ ਕੰਮ ਵਾਲੀਆਂ ਨੂੰਹਾਂ ਕੰਮ ਨਹੀਂ ਕਰਦੀਆਂ?
ਕਰਦੀਆਂ ਹਿਸਾਬ ਨਾਲ ਕਰਦੀ ਕਿ ਇਹ ਥੋੜੀ ਆ ਵੀ ਚੁੱਕ ਲਾ ਤੇ ਉਧਰੋਂ ਵੀ ਚੁੱਕ ਲਾ, ਵੀ ਕਰ ਲਾ, ਵੀ ਕਰ ਲਾ।
ਤੇ ਕਰਨਾ ਨਹੀਂ ਉਹ ਸਾਨ ਕਰਨਾ, ਜਾਂ ਮਾਂ ਨੂੰ ਕਹ ਲਾ ਦੇ ਕੰਮ ਵਾਲੀ।
ਮਾਂ ਨੂੰ ਕੀ ਕਵਾਂ, ਉਹ ਪਈ ਅੰਦਰ ਮਸ਼ੀਨ ਚੁੱਕ, ਮ- ਚੱਦਰ ਤੇ ਧੋਲਾ ਜਾ ਕੇ।
ਤੇ ਮੈਂ ਤੁਹਾਡੇ ਪਿਓ ਦੀ ਨੌਕਰ ਵੱਜੀ ਆ?
ਤੇ ਮੈਂ ਇੱਥੇ ਨੌਕਰ ਵੱਜੀ ਆ?
ਤੇ ਨੌਕਰ ਫਿਰ ਨੌ- ਵਿ- ਵਿਆਹੀ ਗਈ ਹੈ, ਫਿਰ ਜਾ ਫਿਰ ਪੇਕੇ ਜਾ ਕੇ ਬਹਿ।
ਅੱਛਾ, ਬੜੀ ਔਖੀ ਮੇਰੇ ਤੋਂ।
ਮੈਂ ਔਖੀ ਨਾ ਹੋਰ ਮੈਂ ਦੱਸ ਕੀ ਕਰਾਂ? ਮੈਂ ਕੱਪੜੇ ਸਾਰੇ ਗੰਦੇ ਪਾਏ ਹੋਏ ਨੇ, ਮੈਂ ਦੱਸ ਕੀ ਕਰਾਂ?
ਨਹੀਂ, ਇਹਨਾਂ ਮੂੰਹ ਚੱਲਦਾ, ਹੱਥ ਵੀ ਚਲਾ ਲਿਆ ਕਰੋ।
ਨਾ ਤੂੰ ਮੈਨੂੰ ਤੇ ਨਾ ਤੂੰ ਮੈਨੂੰ ਰੋਟੀ ਪਕਾ ਕੇ ਦੇਣੀ, ਨਾ ਮੈਨੂੰ ਤੂੰ ਸਬਜ਼ੀ ਬਣਾ ਕੇ ਦੇਣੀ ਚੱਜ ਨਾਲ।
ਮੈਂ ਪਾਈ ਜੁੱਤੀ ਮੈਂ ਪਾਈ ਜੁੱਤੀ ਸਹੇਲੀਆਂ ਵੱਲ ਤੁਰ ਪੈਂਦੀ ਕਿ ਮੈਂ ਪਲੇਟ ਲੈ ਕੇ ਮਗਰ ਮਗਰ ਤੁਰੀ ਫਿਰਾਂ?
ਕਦੀ ਲੂਣ ਜ਼ਿਆਦਾ ਹੁੰਦਾ, ਕਦੀ ਹਲਦੀ ਜ਼ਿਆਦਾ ਹੁੰਦੀ ਹੈ। ਤੇ ਹੁਣ ਮੈਂ ਸਾਰੀ ਉਮਰ ਦਾ ਠੇਕਾ ਚੁੱਕਿਆ ਤੇਰਾ?
ਤੇ ਫਿਰ ਮੈਂ ਕੀ ਕਰਾਂ?
ਤੇ ਕਬੇ ਫਸਾਉਂਦਾ ਮੈਂ ਕਰ ਲੈਣੀ ਆ, ਮਾਂ ਨੂੰ ਸੱਦ ਲੈ ਕਹਿ ਮੇਰੀ ਸੱਸ ਕੰਮ ਨਹੀਂ ਕਰਦੀ।
ਤੇ ਮੈਂ ਕਹਿੰਦੀ ਨਹੀਂ ਕਰੋ, ਉੱਠ ਕੇ ਕਰ ਲੋ।
ਮੈਂ ਕਿਉਂ ਕਰਾਂ? ਮੈਂ ਮੁੰਡਾ ਵਿਆਹਿਆ।
ਨਾਲੇ ਮੰਮੀ ਮੇਰੀ ਗੱਲ ਸੁਣ ਲਓ, ਮੈਨੂੰ ਜੋ ਮਰਜ਼ੀ ਕਹਿ ਲਓ, ਮੇਰੀ ਮਾਂ ਤੇ ਜਾਣ ਦੀ ਲੋੜ ਕੋਈ ਨਹੀਂ ਜੇ ਤੁਹਾਨੂੰ।
ਤੇ ਮੈਂ ਵੀ ਪੁੱਤਰ ਤੇਰੀ ਮਾਂ ਵਾਂ, ਮੈਂ ਤੈਨੂੰ ਪਿਆਰ ਨਾਲ ਵੀ ਬੜਾ ਸਮਝਾਇਆ, ਔਖੇ ਹੋ ਕੇ ਵੀ ਬੜਾ ਸਮਝਾਇਆ, ਫਿਰ ਤੂੰ ਕੰਮ ਕਰ ਲਿਆ ਕਰ, ਮੈਨੂੰ ਲੋੜ ਹੀ ਨਹੀਂ ਕੰਮ ਕਰਨ ਦੀ।
ਮਾਂ ਵਾਂਗੂ ਬਣ ਕੇ ਸਮਝਾਇਆ?
ਤੇ ਤੇ- ਹਾਂ, ਮੈਂ ਸਮ ਤੇ ਮੈਂ ਬਣੀ ਹੋਈ ਆ।
ਮਾਂ ਬਣ ਕੇ ਤੇ ਵਿਖਾਓ। ਮੇਰੀ ਮਾਂ ਨੇ ਨਾ ਮੈਨੂੰ ਪੇਕਿਆਂ ਦੇ ਘਰ ਫੁੱਲਾਂ ਵਾਂਗੂ ਰੱਖਿਆ ਸੀਗਾ।
ਮੇਰੀ ਗੱਲ ਸੁਣ, ਮੈਂ ਵੀ ਤੈਨੂੰ ਫੁੱਲਾਂ ਵਾਂਗੂ ਰੱਖਿਆ। ਮੈਂ ਹੁਣ ਦੱਸ ਕੀ ਕਰਾਂ? ਮੇਰੇ ਕੋਲ ਕੰਮ ਨਹੀਂ ਹੁੰਦਾ, ਮੈਂ ਅਹ, ਸ਼ੂਗਰ ਦੀ ਬਿਮਾਰ ਆ, ਮੈਂ ਕੀ ਕਰਾਂ? ਮੇਰੇ ਕੋਲ ਨਹੀਂ ਹੁੰਦਾ।
ਦਿਖਣ ਡਿਆ ਮੈਨੂੰ ਕਿੰਨਾ ਕੁ ਫੁੱਲਾਂ ਵਾਂਗੂ ਰੱਖਿਆ ਤੁਸੀਂ।
ਮੈਂ ਤਾਂ ਫੁੱਲਾਂ ਵਾਂਗੂ ਰੱਖਿਆ, ਹੋਰ ਦੱਸ ਮੈਂ ਕੀ ਕਰਾਂ?
ਮਾਸਾ ਕੁ ਕੰਮ ਨਹੀਂ ਆਇਆ ਤੇ ਸਾਰਾ ਘਰ ਸਿਰ ਤੇ ਚੁੱਕ ਲਿਆ, ਹਜੇ ਤੁਸੀਂ ਮੈਨੂੰ ਫੁੱਲਾਂ ਵਾਂਗੂ ਰੱਖਿਆ।
ਮੈਂ ਪੁੱਤ ਤੈਨੂੰ ਫੁੱਲਾਂ ਵਾਂਗੂ ਰੱਖਿਆ, ਮੈਂ ਹੁਣ ਵੀ ਤੈਨੂੰ ਮੈਂ ਪਿਆਰ ਨਾਲ ਸਮਝਾਨੀ ਪਈ ਆਂ, ਤੂੰ ਆਰਾਮ ਨਾਲ ਹੌਲੀ ਹੌਲੀ ਆਪਣਾ ਕੰਮ ਕਰੀ ਜਾਇਆ ਕਰ, ਮੈਨੂੰ ਤੰਗ ਨਾ ਕਰ। ਗਲੀ ਮਹੱਲਾ ਵੇਖਣਗੇ ਕੀ ਆਖਣਗੇ?
ਮੰਮੀ ਮੈਂ ਨਹੀਂ ਤੰਗ ਕਰਦੀ, ਤੁਹਾਡੀ ਆਵਾਜ਼ ਚੌਂ ਘਰਾਂ ਤੱਕ ਜਾਂਦੀ ਆ।
ਤੇ ਫਿਰ ਹੁਣ ਮੇਰੀ ਆਵਾਜ਼ ਹੀ ਉੱਚੀ ਹੈ ਤੇ ਮੈਂ ਦੱਸ ਕੀ ਕਰਾਂ?
ਆਰਾਮ ਨਾਲ ਆਵਾਜ਼ ਮਾਰ ਲਓ ਕਿ ਪੁੱਤ ਮੇਰੀ ਚਾਦਰ ਨਹੀਂ ਸਾਫ਼ ਕੀਤੀ, ਦੂਜੀ ਨਹੀਂ ਵਿਛਾਈ, ਤੇ ਮੈਂ ਸੱਤ ਵਾਰੀ ਕੰਮ ਕਰਾਂ।
ਚੱਲ ਹੁਣ ਮੇਰੀ ਗੱਲ ਸੁਣ, ਹੁਣ ਜਾ ਕੇ ਵਿਛਾ ਚੱਦਰ, ਸੋਹਣੀ ਤਰ੍ਹਾਂ ਸੋਹਣੀ ਚੱਦਰ ਵਿਛਾ ਤੇ ਮੈਨੂੰ ਮੈਨੂੰ ਰੋਟੀ ਪਾਣੀ ਆ।
ਮੈਂ ਤੁਹਾਨੂੰ ਇੱਕ ਗੱਲ ਕਹਿਦਾ, ਜੀ ਨੂੰ ਜੀ ਜੇ ਸੋਹਣਾ ਬੋਲੋਗੇ ਤੇ ਸੋਹਣਾ ਕਵਾ ਲੋਗੇ।
ਹਾਂ ਠੀਕ ਹੈ, ਮੈਂ ਵੀ ਸੋਹਣਾ ਹੀ ਬੋਲਦੀ ਹਾਂ, ਫਿਕਰ ਨਾ ਕਰ, ਮੈਂ ਵੀ ਸੋਹਣਾ ਹੀ ਬੋਲਦੀ ਹਾਂ।
ਕੋਈ ਨਹੀਂ, ਮੈਂ ਚਾਦਰ ਬਦਲ ਦੇਣੀ ਆ।
ਹਾਂ, ਚੱਦਰ ਬਦਲ ਤੇ ਮੈਨੂੰ ਰੋਟੀ ਸਬਜ਼ੀ ਵਧੀਆ ਸਾਰੀ ਬਣਾ ਕੇ ਖਵਾ।
ਅੱਖਾਂ ਨਾ ਕੱਢ ਮੇਰੇ ਨਾਲ।
ਲੈ ਹੁਣ ਇਹ ਕਹਿੰਦੀ ਫੁੱਲਾਂ ਵਾਂਗੂ ਤੇ ਹੁਣ ਅੱਖਾਂ ਕਾਹਦੀਆਂ ਕੱਢਣ ਦੀ ਗੱਲ?
ਤੇ ਫਿਰ ਮੇਰੇ ਵੱਲ ਅੱਖਾਂ ਨਹੀਂ, ਮੇਰੇ ਵੱਲ ਕਾਹਦੇ ਅੱਖਾਂ ਵੇਖਣ ਡਈ?
ਤੇ ਅੱਖਾਂ ਕੱਢ ਕੇ ਬਾਹਰ ਸੁੱਟਦਾ, ਹੁਣ ਵੇਖਾਂ ਵੀ ਨਾ।
ਤੇ ਫਿਰ ਅੱਖਾਂ ਨੀਵੀਆਂ ਕਰ ਲੈ।
ਤਾਂ ਐ ਐ ਕਰ ਲੈਣੀ ਏਦਾਂ ਏਦਾਂ।
ਆਹੋ ਤੇ ਕਰ ਲੈ, ਇੰਜ ਕਰ ਲੈ। ਮਾਂ ਵੱਲ ਵੇਖੀ ਭਲਾ ਕਿਵੇਂ ਅੱਖਾਂ ਨਾਲ ਵੇਖਦੀ, ਮਾਂ ਵੱਲ ਵੇਖੀ ਭਲਾ ਕਿਵੇਂ ਨਹੀਂ ਹੈ।
ਟਿਕਦੀ ਨੀ ਕਿਸੇ ਗੱਲੋਂ ਵੀ ਮਾਤਾ ਤੂੰ। ਮੈਂ ਫੇਰ ਕਿਹਾ ਮੇਰੀ ਮਾਂ ਤੇ ਜਾਣ ਦੀ ਲੋੜ ਕੋਈ ਨੀ ਗੀ।
ਤੇ ਫਿਰ ਮੈਂ ਤੈਨੂੰ ਪਿਆਰ ਨਾਲ ਸਮਝਾਇਆ ਨਾ ਪੁੱਤ ਮੇਰੇ, ਤੇ ਮੈਂ ਪੁੱਤ ਤੈਨੂੰ ਮੈਂ ਇਹੋ ਗੱਲ ਕਹਿੰਦੀ ਪਈ ਆ ਕਿ ਤੂੰ ਨੀਵੀਆਂ ਅੱਖਾਂ ਕਰ ਲੈ, ਮੇਰੇ ਵੱਲ ਅੱਖਾਂ ਡੇਲੇ ਫੜ ਫੜ ਕੇ ਕਿਉਂ ਵੇਖਨੀ ਪਈ ਆਂ?
ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ, ਮੇਰੇ ਮਾਂ ਤੇ ਜਾਣ ਦੀ ਲੋੜ ਨਹੀਂ।
ਮੈਨੂੰ ਤੂੰ ਦੱਸ।
ਦੱਸ ਕਿੱਦਾਂ ਪਾੜੇ ਡੇਲੇ ਫਿਰ ਮੈਂ?
ਤੇ ਵੇਖੇ ਤੇ ਐ ਤੂੰ ਥੱਲੇ ਨੀਵੀਂ ਹੋ ਕੇ ਚੱਲ ਜਾ, ਤੈਨੂੰ ਪਤਾ ਮੇਰੀ ਅਹ, ਮਾਂ ਗੱਲ ਕਰਦਾ ਨੀ, ਮੇਰੀ ਸੱਸ ਗੱਲ ਕਰਨ ਦੀ, ਫਿਰ ਮੈਂ ਚੁੱਪ ਕਰ ਜਾਵਾਂ ਬਸ।
ਨਹੀਂ ਓਦਾਂ ਤੁਸੀਂ ਐਨਕਾਂ ਲਾਈਆਂ, ਤੁਹਾਨੂੰ ਡੇਲੇ ਕੱਢੇ ਦਿਖ ਗਏ ਆ?
ਹਾਂ ਮੈਨੂੰ ਦੇ- ਦਿਖ ਗਏ ਨੇ।
ਬਸ ਬਸ ਬੈਠੇ ਰਹੋ ਤੁਸੀਂ।
ਹਾਂ ਬਸ ਕਰ, ਤੂੰ ਵੀ ਜਾ ਮਗਰੋਂ ਲੈ।
ਹਾਂ
ਦਿਨ ਤਿਉਹਾਰ ਹੈਗਾ, ਇੱਕ ਚੱਦਰ ਵਿਛਾ ਦੇਗੀ ਤੇ ਕੀ ਆਖੇਗੀ? ਮੈਂ ਕੀ ਇਹਨੂੰ ਕੋਈ ਕੋਈ ਮਾੜਾ ਚੰਗਾ ਗੱਲ ਕਹਿਤੀ ਏ, ਐਵੇਂ ਮੂੰਹ ਬਣਾ ਕੇ ਚੱਲ ਗਈ ਏ। ਮੈਂ ਤਾਂ ਭੈਣਾ ਤੁਹਾਨੂੰ ਕੁਛ ਕੀ ਕੁਛ ਨਹੀਂ ਕਹਿੰਦੀ, ਜਿਵੇਂ ਮਰਜ਼ੀ ਕਰੋ, ਤੁਹਾਡਾ ਘਰ ਬਾਰ ਹੈਗਾ ਜੇ, ਜੋ ਮਰਜ਼ੀ ਕਰੋ। ਮੈਂ ਤੇ ਚੁੱਪ ਕਰਕੇ ਲੰਮੇ ਪੈ ਜਾ, ਮੇਰੀ ਚੱਦਰ ਵਿਛਾ ਦੇ ਤੇ ਮੈਂ ਚੁੱਪ ਕਰਕੇ ਸੌਂ ਜਾਣੀ। ਰੋਟੀ ਦੇਣੀ ਆ ਦੇ ਦੇ, ਨਹੀਂ ਦੇਣੀ ਤੇ ਨਾ ਦੇ। ਮਾਂ ਦਾ ਬੜਾ ਹੇਜ ਕਰਦੀ ਏ, ਭਰਜਾਈ ਨੂੰ ਤੇ ਨੁਕਰੇ ਲਾਇਆ, ਮੈਨੂੰ ਵੀ ਨੁਕਰੇ ਲਾਇਆ। ਇਹ ਕੀ ਗੱਲ ਹੋਈ? ਇਹ ਕੋਈ ਗੱਲ ਚੰਗੀ ਥੋੜਾ ਜੇ ਬੰਦਾ ਸੱਸ ਨਾਲ ਨਾਲ ਲਾ ਕੇ ਖਾਵੇ।
ਤੋਬਾ ਤੋਬਾ, ਪਤਾ ਨਹੀਂ ਕਿਹੜੇ ਬਦਾਮ ਖਾਂਦੀ ਏ ਬੁੱਢੀ, ਇੰਨਾ ਮੇਰਾ ਜੀਣਾ ਦੁਖੀ ਕਰਦੀ ਆ ਨਾ। ਇਹ ਮੈਂ ਕੀ ਕਰਾਂ, ਪਤਾ ਨਹੀਂ ਕਿਹੜੇ ਮਾੜੇ ਕਰਮ ਕਰ ਲਏ ਜਿਹੜਾ ਇਹੋ ਜਿਹਾ ਮੈਨੂੰ ਟੱਬਰ ਮਿਲ ਗਿਆ ਵਾ। ਉਦੋਂ ਤੇ ਬੜਾ ਮੇਰੀ ਮਾਂ ਦੇ ਅੱਗੇ ਕਹਿੰਦੀ, ਭੈਣ ਜੀ ਮੇਰਾ ਮੁੰਡਾ ਤੇ ਬਾਹਰਲੇ ਦੇਸ਼ ਆ ਤੇ ਮੈਂ ਆਪਣੀ ਨੂੰਹ ਨੂੰ ਵੀ ਬਾਹਰਲੇ ਦੇਸ਼ ਨਾਲ ਹੀ ਭੇਜ ਦੂੰਗੀ, ਹੈਂ ਦੋ ਟਿੱਕੀਆਂ ਹੀ ਆ ਮੈਂ ਬਣਾ ਕੇ ਖਾ ਲੂੰਗੀ। ਹੁਣ ਹੁਣ ਤੇ ਕੋਈ ਪਾਣੀ ਦਾ ਗਲਾਸ ਨਹੀਂ ਲੈ ਕੇ ਪੀਤਾ ਜਾਂਦਾ। ਦੁਖੀ ਕੀਤਾ, ਕਦੀ ਆਹ ਨੀ ਚੱਦਰ ਵਿਛੀ, ਕਦੀ ਉਹ ਨੀ ਵਿਛੀ। ਮੇਰਾ ਤੇ ਜੀਣਾ, ਮੈਂ ਤੇ ਲੱਗਦਾ ਪਾਗਲ ਹੋ ਜਾਣਾ ਧਰਮ ਨਾਲ। ਕੀ ਕਰਾਂ, ਮੈਂ ਤੇ ਇੰਨੀ ਪਰੇਸ਼ਾਨ ਆ। ਜੇ ਉਹਨੂੰ ਵੀ ਆਖਿਆ ਸੀ ਆਦਮੀ ਆਪਣੇ ਨੂੰ, ਇਹਦੇ ਮੁੰਡੇ ਨੂੰ, ਕਿ ਮੈਨੂੰ ਪੇਪਰ ਬਣਾ ਲਾ ਤੇ ਬਾਹਰ ਲੈ ਜਾ, ਉਹ ਵੀ ਮਾਂ ਦੀ ਬੋਲੀ ਬੋਲਦਾ, ਨਹੀਂ ਮੇਰੀ ਮਾਂ ਬਜ਼ੁਰਗ ਆ ਫਿਰ ਵੀ ਤੇ ਨਹੀਂ ਤੂੰ ਕੋਲ ਰਹਿ। ਕੋਲ ਕਾਹਦਾ ਰਹਿ, ਤੇ ਮੈਨੂੰ ਕੰਮ ਵਾਲੀ ਬਣਾਇਆ। ਮੈਂ ਤੇ ਪਰੇਸ਼ਾਨ ਹੋ ਗਈ, ਮੈਨੂੰ ਤਾਂ ਲੱਗਦਾ ਮੈਂ ਤੇ ਇਹਨਾਂ ਦੇ ਵਿੱਚ ਰਹੀ ਤੇ ਮੈਂ ਤੇ ਪਾਗਲ ਹੋ ਜਾਣਾ ਵਾ। ਇੰਨਾ ਮੇਰਾ ਸਿਰ ਪੀੜ ਹੋਣ ਡੈ ਪਿਆ। ਆਪ ਤੇ ਖਾ ਲੈਂਦੀ ਤੜਕੇ ਤੜਕੇ ਬਦਾਮ, ਪਤਾ ਨਹੀਂ ਕਿਹੜੀਆਂ ਕਿਹੜੀਆਂ ਪੋਟਲੀਆਂ ਭਰ ਭਰ ਰੱਖੀ, ਐ ਦੱਬੇ ਦੱਬੇ ਪੈਰੀ ਜਾਂਦੀ ਆ, ਖਾਂਦੀ ਆ। ਪਾਈ ਜੁੱਤੀ ਕਦੀ ਕਿਸੇ ਬੰਨੇ, ਪਾਈ ਜੁੱਤੀ ਕਦੀ ਕਿਸੇ ਬੰਨੇ। ਮੇਰਾ ਤੇ ਜੀਅ ਸੜ ਗਿਆ ਇਸ ਘਰ 'ਚ ਰਹਿ ਕੇ। ਮੇਰਾ ਤੇ ਜੀ ਕਰਦਾ ਦੋ ਚਾਰ ਦਿਨ ਪੇਕੇ ਨਾ ਲਾਵਾਂ। ਜਾਣ ਦੂਗੀ ਬੁੱਢੀ ਕਿ ਨਹੀਂ ਜਾਣ ਦੂਗੀ? ਪਤਾ ਨਹੀਂ ਕਿਹੜੇ ਸਿਰ ਮੂੰਹ ਬੋਲਦੀ। ਕੱਲ੍ਹ ਦਾ ਮੈਂ ਬੈਗ ਤੇ ਤਿਆਰ ਕਰਕੇ ਰੱਖਿਆ ਸੀ ਵੀ ਚੱਲ ਜਾਊਂਗੀ। ਕੀ ਕਰਾਂ, ਪੁੱਛਾਂ ਕਿ ਨਾ ਕਰਾਂ, ਪਤਾ ਨਹੀਂ ਕਿਹੜੇ ਮੂੰਹ ਬੋਲਦੀ। ਪੁੱਛਦੀ ਆ, ਚੱਲ ਮਨਮੀਤ ਕੋਰੇ ਵੇਹਨੀ ਆ ਕਿਹੜੇ ਰੋਖ ਬੁੱਢੀ ਬੋਲਦੀ ਆ। ਨਾ ਹੋਊਗਾ ਚਾਰ ਜੇ ਸੁਣ ਲੂਗੀ ਤੇ ਮੈਂ ਚਾਰ ਸੁਣਾ ਵੀ ਤੇ ਦਊਂਗੀ ਨਾਲ ਹੀ।
ਹਮ, ਮੈਨੂੰ ਦੁਖੀ ਕਰਕੇ ਤੇ ਕਿੱਡੇ ਘਰਾੜੇ ਛੱਡਣ ਡਈ ਆ। ਹੈਂ, ਮੇਰਾ ਸਿਰ ਪੀੜ ਲਾਤਾ ਤੇ ਕਿੱਡੇ ਘਰਾੜੇ ਛੱਡਣ ਡਈ। ਮੰਮੀ, ਮੰਮੀ, ਮੰਮੀ,
ਕੀ ਗੱਲ ਨੀ, ਕੀ ਕਹਿਣਾ ਈ?
ਬੜੀ ਨੀਂਦ ਆ ਗਈ ਇੱਕਦਮ ਹੀ ਤੁਹਾਨੂੰ।
ਤੇ ਹੁਣ ਕੀ ਕਰਾਂ ਫਿਰ, ਸੋਣਾ ਹੀ ਆ, ਹੁਣ ਮੈਂ ਕੀ ਕਰਨਾ? ਜੇ ਤੂੰ ਰੋਟੀ ਨਹੀਂ ਦੇਣੀ, ਕੋਈ ਚਾਹ ਨਹੀਂ ਦੇਣੀ, ਕੋਈ ਪਾਣੀ ਨਹੀਂ, ਮੈਂ ਤਾਂ ਮਰਨਾ ਸੋਣਾ ਹੀ ਹੈ ਨਾ।
ਸਾਰਾ ਕੁਛ ਤੇ ਬਣਿਆ ਪਿਆ।
ਤੇ ਫਿਰ ਮੈਨੂੰ ਪਾ ਕੇ ਦੇ ਕੇ ਗਈ ਹੈ, ਕੀ ਪਾ ਕੇ ਦਿੱਤਾ ਈ ਦੱਸ? ਕੌਣ ਕੀ ਕੀਤਾ ਈ? ਕੋਈ ਸਬਜ਼ੀ ਪਾ ਕੇ ਦੇ ਕੇ ਗਈ, ਕੋਈ ਰੋਟੀ ਦਿੱਤੀ, ਕੋਈ ਚਾਹ ਦਿੱਤੀ, ਕੀ ਦਿੱਤਾ ਈ ਮੈਨੂੰ?
ਹੁਣ ਆਪੇ ਕਹਿੰਦੇ ਮੈਂ ਕਰਨ ਜੋਗੀ ਹੈਗੀ, ਕਰ ਲੂੰਗੀ। ਤੇ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ, ਮੈਂ ਦੋ ਕੁ ਦਿਨ ਪੇਕੇ ਚੱਲੀ ਜੇ।
ਨਹੀਂ ਭੈਣਾ, ਪੇਕੇ ਨਹੀਂ ਜਾਣਾ ਅਜੇ।
ਕਿਉਂ?
ਨਹੀਂ, ਅਜੇ ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਤੂੰ ਹੁਣ ਤੂੰ ਕੀ ਕਰਨ ਜਾਣਾ ਪੇਕੇ, ਮੈਨੂੰ ਦੱਸ।
ਤੇ ਵੈਸੇ ਦਿਲ ਕੀਤਾ ਮੰਮੀ ਹੋਣਾ ਨੂੰ ਮਿਲਣ।
ਤੇ ਨਹੀਂ, ਹੁਣ ਤੂੰ ਦੀਵਾਲੀ ਲੈਣ ਜਾਣਾ ਕਿ ਉਹਨਾਂ ਨੇ ਤੈਨੂੰ ਦੇਣ ਆਉਣਾ, ਮੈਨੂੰ ਤੂੰ ਦੱਸ।
ਲੈ, ਦੀਵਾਲੀ ਦੀ ਤੇ ਅਜੇ ਗੱਲ ਨਹੀਂ, ਦੀਵਾਲੀ ਨੂੰ ਤੇ ਅਜੇ ਇੰਨੇ ਦਿਨ ਪਏ ਆ।
ਕੋਈ ਨਹੀਂ, ਬਹੁਤੇ ਦਿਨ ਨਹੀਂ ਪਏ, ਤੂੰ ਜਾ ਕੇ ਘਰ ਦਾ ਕੰਮ ਕੁਮ ਕਰ, ਦੀਵਾਲੀ ਤੋਂ ਬਾਅਦ ਫੇਰ ਚੱਲ ਜੀ।
ਮੈਂ ਕੱਲ ਆ ਹੀ ਜਾਣਾ ਵਾ।
ਨਹੀਂ ਭੈਣਾ, ਨਹੀਂ ਜਾਣਾ। ਮੈਂ ਇਕੱਲੀ ਕਿੱਥੇ ਮਰਾਂਗੀ, ਮੈਨੂੰ ਇਹ ਤੂੰ ਦੱਸ। ਐਡੇ ਵੱਡੀ ਕੋਠੀ ਦੇ ਵਿੱਚ ਮੈਂ ਇਕੱਲੀ ਕੀ ਕਰਾਂਗੀ? ਕੱਲ ਨੂੰ ਮੈਨੂੰ ਕੁਛ ਹੋ ਗਿਆ, ਮੈਨੂੰ ਅਟੈਕ ਹੋ ਗਿਆ ਤੇ ਕੌਣ ਪੁੱਛੇਗਾ?
ਉਹ ਕੁਛ ਨਹੀਂ ਹੁੰਦਾ।
ਨਹੀਂ ਹੋ ਜਾਣਾ ਨਾ ਮੈਨੂੰ, ਨਹੀਂ ਜਾਣਾ ਭੈਣਾ, ਆਵੇ ਤੇਰੇ ਹੱਥ ਜੋੜੇ, ਨਹੀਂ ਜਾਣਾ।
ਕਿਉਂ ਜਾਣਾ ਕਿਉਂ ਨਹੀਂ? ਮੈਂ ਤੇ ਜਾਣਾ ਵਾ।
ਨਹੀਂ, ਮੈਂ ਨਹੀਂ ਜਾਣ ਦੇਣਾ। ਫੜਾ ਮੈਨੂੰ ਬੈਗ, ਫੜਾ।
ਉਹ ਨਹੀਂ ਜਾਣਾ ਵਾ ਮੈਂ, ਦੱਸ।
ਉਹ ਨਹੀਂ, ਮੈਂ ਜਾਣ ਹੀ ਨਹੀਂ ਦੇਣਾ। ਬਹਿ ਜਾ ਮੇਰੀ ਭੈਣ, ਗੱਲ ਸੁਣਿਆ ਮੇਰੀ ਧੀ। ਵੇਖ, ਮ- ਸੱਸ ਦੇ ਆਖੇ ਲੱਗੀ ਦਿੰਦਾ ਬੰਦਾ ਚੰਗਾ ਨਹੀਂ ਲੱਗਦਾ, ਗਲੀ ਮਹੱਲਾ ਕੀ ਆਖੇਗਾ?
ਮੈਂ ਤੇ ਇਸੇ ਕਰਕੇ ਤੇ ਆਪ ਚੱਲੀ ਆ, ਦੋ ਦਿਨ ਸ਼ਾਂਤੀ ਚ ਕੱਟ ਆਉਂਗੀ।
ਨਹੀਂ ਪੁੱਤ, ਨਹੀਂ, ਮੇਰੀ ਗੱਲ ਸੁਣ, ਹੁਣ ਪਿਆਰ ਨਾਲ ਵੀ ਗੱਲ ਹੋ ਜਾਂਦੀ, ਲੜਾਈ ਨਾਲ ਵੀ ਗੱਲ ਹੋ ਜਾਂਦੀ। ਨਹੀਂ ਪੁੱਤ, ਤੂੰ ਫੇਰ ਚੱਲ ਜੀ, ਦੀਵਾਲੀ ਤੋਂ ਬਾਅਦ ਚੱਲ ਜੀ, ਜਦੋਂ ਤੇਰੇ ਪੇਕੇ ਆ ਜਾਣਗੇ ਨਾ, ਉਦੋਂ ਫਿਰ ਤੂੰ ਚੱਕਰ ਲਾਈ। ਹੁਣ ਥੋੜਾ ਵੇ ਸਫਾਈ ਆਵੇ, ਗੰਦ ਕਿੰਨਾ ਪਿਆ।
ਉਦੋਂ ਫੇਰ ਤੁਹਾਡੇ ਵਰਗਿਆਂ ਨੇ ਕਹਿਣਾ, ਲੈ ਪੇਕੇ ਜੇ ਕੱਲ ਮਿਲ ਕੇ ਗਏ ਤੇ ਅੱਜ ਪਾਈ ਜੁੱਤੀ ਚੱਲੀ ਐ ਤੂੰ।
ਨਹੀਂ, ਮੇਰੀ ਗੱਲ ਸੁਣ, ਮੈਂ ਕੁੜੀ ਸੱਦ ਲਾਂਗੀ, ਦੋ ਚਾਰ ਦਿਨ ਆਪਣੀ ਕੁੜੀ ਸੱਦਾਂਗੀ ਤੂੰ।
ਤੇ ਅੱਜ ਸੱਦ ਲਓ। ਹਾਂ, ਨਹੀਂ ਅੱਜ ਭੁੱਖ ਹੋਊਗੀ ਤੇ ਮੈਂ ਕੱਲ ਕਿੱਦਾਂ ਖਾ ਲੂੰਗੀ?
ਨਹੀਂ, ਅੱਜ ਨਹੀਂ ਆ, ਫਿਰ ਉਹਦੇ ਵਿੱਚ ਸਹੁਰਿਆਂ। ਨਹੀਂ, ਕੋਈ ਗੱਲ ਨਹੀਂ, ਤੂੰ ਇੱਥੋਂ ਰੋਟੀ ਖਾ, ਜਿਹੋ ਜਿਹੀ ਲੂਣੀ ਮਿੱਸੀ ਹੈਗੀ ਖਾ। ਉੱਥੇ ਤੈਨੂੰ ਸਪੈਸ਼ਲ ਪੂੜੀਆਂ ਛੋਲੇ ਕੜਾਹ ਕੇ ਨਹੀਂ ਬਣਾ ਕੇ ਦੇ ਇੱਥੇ।
ਤੇ ਕੀ ਪਤਾ ਕੀ ਪਕਵਾਨ ਬਣਾਇਆ ਹੋਵੇ ਮੇਰੀ ਮਾਂ ਨੇ ਮੇਰੇ ਲਈ।
ਨਹੀਂ ਭੈਣ, ਮੈਂ ਨਹੀਂ ਜਾਣ ਦੇਣਾ, ਮੈਂ ਇਕੱਲੀ ਹੈਗੀ। ਮੈਂ ਆਪ ਦੋ ਚਾਰ ਦਿਨ ਕੁੜੀ ਨੂੰ ਸੱਦਾਂਗੀ ਤੇ ਉਹ ਆ ਜਾਏਗੀ ਨਾ, ਫਿਰ ਪੁੱਤ ਤੂੰ ਅੱਠ ਦਿਨ ਭਾਵੇਂ ਲਾ ਆਈ, ਕੋਈ ਗੱਲ ਨਹੀਂ।
ਹਮ, ਇੱਕ ਦਿਨ ਤੁਹਾਡੇ ਕੋਲ ਜਾਣ ਨਹੀਂ ਦਿੱਤਾ ਜਾਂਦੇ, ਅੱਠ ਦਿਨ ਦੀ ਤੁਸੀਂ ਕਹਿੰਦੇ।
ਤੇ ਤੈਨੂੰ ਮੈਂ ਕਹਿਣ ਤੇ ਡਈ ਆ, ਚੱਲ ਜੀ।
ਆਹੋ, ਉਹੋ ਜਿਹਾ ਮੁੰਡਾ ਤੁਹਾਡਾ ਤੇ ਉਹੋ ਜਿਹੇ ਤੁਸੀਂ।
ਤੇ ਫਿਰ ਜਾ ਮੁੰਡੇ ਦੇ ਨਾਲ ਚੱਲ ਜਾ ਬਾਹਰ, ਜਾ ਮੁੰਡੇ ਨਾਲ ਚੱਲ ਜਾ ਬਾਹਰ।
ਕੰਮ ਵਾਲੀ ਬਣਾ ਕੇ ਰੱਖਿਆ ਮੈਨੂੰ। ਕੀ ਕਹਿੰਦੀ, ਮੁੰਡੇ ਕੋ ਚੱਲ ਜਾ?
ਆ ਮੈਂ ਕਿਹਾ ਹੀ ਮੁੰਡੇ ਕੋਲ ਜਾ।
ਹੁਣ ਐਸੇ ਜ਼ਬਾਨ ਤੇ ਰਿਓ।
ਮੈਂ ਇਸੇ ਜ਼ਬਾਨ ਚ ਰਵਾਂਗੀ।
ਹਾਂ,
ਤੂੰ ਆਪਣਾ ਬੈਗ ਚੁੱਕ ਤੇ ਚੱਲ, ਕੀ ਬਣਾਈ ਜਿਹੜੀ ਰੋਟੀ ਪਾਣੀ ਉਹ ਲੈ ਕੇ ਆ, ਚੱਲ। ਫੇਰ ਮੇਰੇ ਨਾਲ ਗੱਲ ਕਰੀ, ਫੇਰ ਮੈਂ ਤੇਰੇ ਨਾਲ ਇੱਥੇ ਬਿਠਾ ਕੇ ਤੈਨੂੰ ਗੱਲ ਕਰਾਂਗੀ।
ਉਹ ਮੁੰਡਾ ਵੀ ਤੇਰੀ ਬੋਲੀ ਬੋਲਦਾ ਵਾ, ਮੁੰਡਾ ਵੀ ਤੇਰੀ ਬੋਲੀ ਬੋਲਦਾ ਹੈ।
ਮੈਂ ਕਰਨੀ ਆ, ਮੈਂ ਕਿਹਾ ਮੈਂ ਕਰਨੀ ਆ ਮੁੰਡੇ ਦੇ ਨਾਲ ਗੱਲ ਫੋਨ। ਤੇ ਮੇਰੀ ਮਾਂ ਦੀ ਬੋਲਣੀ ਬੋਲਣੀ, ਤੇਰੀ ਥੋੜਾ ਬੋਲਣੀ।
ਉਦੋਂ ਤੇ ਕਹਿੰਦੇ ਸੀ ਨਹੀਂ ਜੀ,
ਉਹ ਤੇਰੀ ਥੋੜਾ ਬੋਲਣੀ, ਮੇਰੀ ਹੀ ਬੋਲਣੀ ਹੈ।
ਨਹੀਂ ਉਦੋਂ ਤੇ ਬੜਾ ਮੇਰੀ ਮਾਂ ਸਾਹਮਣੇ ਕਹਿੰਦੇ ਸੀ ਕੋਈ ਨਹੀਂ ਮੈਂ ਕੱਲ ਨੂੰ ਆਪੇ ਦੋ ਟਿੱਕੀਆਂ ਬਣਾ ਕੇ ਖਾ ਲੂੰਗੀ, ਕੋਈ ਨਹੀਂ ਮੇਰਾ ਪੁੱਤ ਲੈ ਜਾਊਗਾ ਬਾਹਰ।
ਤੇ ਮੈਂ ਕੋਈ ਠੇਕਾ ਚੁੱਕਿਆ ਮੈਂ ਇਕੱਲੀ ਖਾਣਾ? ਹੁਣ ਮੈਂ ਅਟੈਕ ਹੋ ਗਿਆ ਮੈਨੂੰ ਕੱਲ ਨੂੰ, ਫਿਰ ਮੈਨੂੰ ਕਿਸੇ ਨੇ ਕਿੰਨੇ ਪਾਣੀ ਦਾ ਘੁੱਟ ਪੁੱਛਣਾ? ਜਾਂ ਮੇਰਾ ਮੈਨੂੰ ਰੋਟੀ ਲਿਆ ਕੇ ਦੇ, ਸਿਰ ਨਾ ਖਾ ਮੇਰਾ।
ਆਈ ਵੱਡੀ ਅਟੈਕ, ਤੈਨੂੰ ਸਵਾਹ ਹੋਣਾ, ਤੂੰ ਤੇ ਮੇਰੇ ਵਰਗੀ ਨੂੰ ਅਟੈਕ ਕਰ ਦੇਣਾ।
ਆਹੋ, ਤੇਰੇ ਵਰਗੀ ਨੂੰ ਮੈਂ ਅਟੈਕ ਕਰ ਦੇਣਾ।
ਹਾਂ।
ਗੱਲਾਂ ਕਰਦੀਆਂ ਨੇ, ਪਤਾ ਨਹੀਂ ਮਾਵਾਂ ਨੇ ਕੀ ਅਕਲ ਸਿਖਾ ਕੇ ਭੇਜਿਆ ਕਿ ਸੱਸਾਂ ਦੇ ਸਾਹਮਣੇ ਇਹੋ ਜਿਹੀਆਂ ਕਰਤੂਤਾਂ ਬੋਲੋ। ਸ਼ਰਮ ਹਯਾ ਲਾਈ ਇਹਨਾਂ ਨੇ।